ਮੈਂ 10th 'ਚ ਪੜ੍ਹਦਾ ਸੀ ਸਰ। ਮੇਰੇ ਫਾਦਰ ਸਾਹਿਬ ਦੀ ਕਿਡਨੀ ਐਕਸਪਾਇਰ ਹੋ ਗਈ, ਮਤਲਬ ਕਿ ਖਤਮ ਹੋ ਗਈ, ਇੱਕ ਕਿਡਨੀ ਤੇ ਜਿਉਂਦੇ ਸੀ ਉਹ। ਤੇ ਮੇਰੇ ਸਾਰੇ ਰਿਸ਼ਤੇਦਾਰ ਮਤਲਬ ਕਿ ਕਹਿੰਦੇ ਸੀ ਕਿ ਤੁਸੀਂ ਆਪਣੇ ਬੱਚੇ ਨੂੰ ਪੜ੍ਹਾਉਣਾ ਨਹੀਂ, ਹੁਣ 10ਵੀਂ ਕਰਦਾ ਸੀ ਆ, 10ਵੀਂ ਪਾਸ ਕਰ ਲਈ, ਕਹਿੰਦੇ ਨਹੀਂ ਪੜ੍ਹਾਉਣਾ, ਤੂੰ ਕੰਮ ਤੇ ਲਾ ਤੇ ਆਪ ਘਰੇ ਬਹਿ, ਤੇ ਉਹਨੂੰ ਕੰਮ ਤੇ ਲਾ, ਉਹ ਕਮਾਵੇਗਾ, ਤੂੰ ਬਹਿ ਕੇ ਖਾਈਂ। ਮੇਰੇ ਫਾਦਰ ਸਾਹਿਬ ਕਹਿੰਦੇ ਸੀ ਕਿ ਨਹੀਂ, ਜਿੰਨਾ ਚਿਰ ਮੈਂ ਜਿਉਂਦਾ ਆ, ਪਰ ਇੱਕ ਕਿਡਨੀ ਤੇ ਆ, ਜਿਉਂਦਾ ਆ, ਮੈਂ ਕਮਾਵਾਂਗਾ, ਤੂੰ ਪੜ੍ਹ। ਮੈਂ ਸਰ ਪਲੱਸ 2 ਕੀਤੀ, ITI ਕੀਤੀ, ਉਸ ਤੋਂ ਬਾਅਦ ਡਿਪਲੋਮਾ ਕੀਤਾ ਸਰ, ਐਸਐਸ ਕਾਲਜ ਤਲਵਾੜਾ ਸਰ, ਸਰਕਾਰੀ ਕਾਲਜ। ਸਰ, ਰਿਸ਼ਤੇਦਾਰਾਂ ਨੇ ਬਹੁਤ ਲੱਤਾਂ ਖਿੱਚੀਆਂ ਕਿ ਨਹੀਂ ਪੜ੍ਹਾਉਣਾ ਨਹੀਂ ਇਹਨੂੰ। ਹੁਣ ਸਰ ਮੈਂ ਫਾਦਰ ਸਾਹਿਬ ਨੂੰ ਵੀ ਨਹੀਂ ਦੱਸ ਕੇ ਆਇਆ ਕਿ ਮੈਂ ਨਿਯੁਕਤੀ ਪੱਤਰ ਲੈਣ ਚੱਲਾਂ ਸਰ। ਮੇਰੇ ਸਿਸਟਰ ਨੂੰ ਪਤਾ ਹੈ, ਮੰਮਾ ਨੂੰ ਵੀ ਪਤਾ ਹੈ। ਹੁਣ ਫਾਦਰ ਸਾਹਿਬ ਨੂੰ ਜਦੋਂ ਜਾਣਾ ਹੈ ਫੇਰ ਹੀ ਦੇਣਾ ਸਰ। ਬੜੇ ਕਹਿੰਦੇ ਸੀ ਸਰ, ਮਾਨ ਸਰਕਾਰ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ, ਪਰ ਮੇਰੇ ਪਿੰਡ ਸਰ ਕੰਮ ਹੋਏ ਆ। ਮੇਰੇ ਸਰ ਡਿਸਪੈਂਸਰੀ ਬਣਨੀ ਸਟਾਰਟ ਹੋਈ ਹੈ। ਮੇਰੇ ਪਿੰਡ ਗਰਾਊਂਡ ਦੀ ਸਰ, ਗਰਾਊਂਡ ਬਣਨੀ ਸਟਾਰਟ ਹੋ ਗਈ ਸਰ। ਬੜੇ ਕਹਿੰਦੇ ਸੀ ਗਲੀਆਂ ਨਾਲੀਆਂ ਨਹੀਂ ਪੱਕੀਆਂ ਹੁੰਦੀ ਸਰ, ਮੇਰੇ ਪਿੰਡ ਹੋਈਆਂ ਸਰ। ਜੋ ਮਰਜ਼ੀ ਮੇਰੇ ਪਿੰਡ ਕੰਮ ਹੋ ਰਿਹਾ ਸਰ।
ਸਾਰੇ ਪਿੰਡਾਂ 'ਚ ਹੋ ਰਿਹਾ, ਉਹ ਤਾਂ ਉਹ ਕਹਿੰਦੇ ਨੇ ਜਿਨ੍ਹਾਂ ਦੀ ਕੁਰਸੀਆਂ ਚਲੀ ਗਈਆਂ। ਕੰਮ ਹੀ ਹੁਣ ਹੋ ਰਹੇ ਨੇ ਅਸਲ 'ਚ।
ਨਹੀਂ ਸਰ, ਕੰਮ ਹੋ ਰਿਹਾ, ਬਿਲਕੁਲ ਸਰ ਕੰਮ ਹੋ ਰਿਹਾ। ਮੇਰੇ ਪਿੰਡ ਸਪੈਸ਼ਲ ਡਿਸਪੈਂਸਰੀ ਆਈ ਸਰ।
ਜੀ।
ਡਿਸਪੈਂਸਰੀ ਦਾ ਕੰਮ ਲੱਗਾ ਹੋਇਆ ਸਰ, ਗਰਾਊਂਡ ਦਾ ਕੰਮ ਲੱਗਾ ਹੋਇਆ ਹੈ। ਨਹੀਂ ਤਾਂ ਪਿਛਲੀ ਸਰਕਾਰ ਸੀਗੀ, ਅਸੀਂ ਸਰਪੰਚ ਕੋਲ ਗਏ ਕਿ ਸਾਡੀ ਗਰਾਊਂਡ ਬਣਵਾ ਦਿਓ, ਸਾਡੀ ਗਰਾਊਂਡ ਥੋੜੀ ਮਤਲਬ ਕਿ ਉਦਾਂ ਡਿਸਪੈਂਸਰੀ ਨਹੀਂ, ਉਹ ਕਹਿੰਦੇ ਨਹੀਂ ਵੀ ਇਹਦਾ ਫੰਡ ਨਹੀਂ ਮਿਲਦਾ ਕੋਈ ਵੀ, ਜਾਂ ਦੇਖਾਂਗੇ ਕਦੀ ਬਣਾ ਦਾਂਗੇ ਕਿਤੇ ਨਹੀਂ। ਪਰ ਹੁਣ ਜਿੱਦਾਂ ਵੀ ਸਰਦਾਰ ਕੁਲਵੀਰ ਸਿੰਘ ਘੁੰਮਣ ਹੈਗੇ ਸਾਡੇ ਆਮ ਆਦਮੀ ਪਾਰਟੀ ਦੇ ਐਮਐਲਏ, ਹਾਂਜੀ, ਉਹਨਾਂ ਨੇ ਬਹੁਤ ਕੰਮ ਕੀਤਾ ਸਰ ਸਾਡੇ।
ਐਮਐਲਏ। ਫਰਜ਼ ਬਣਦਾ ਉਹਨਾਂ ਦਾ।
ਹਾਂਜੀ ਸਰ, ਬਹੁਤ ਕੰਮ ਕਰਦੇ ਸਰ, ਉਹ ਦੌੜਦੇ ਬਹੁਤ।